ਸਭ ਤੋਂ ਪਹਿਲਾਂ ਮੈਂ ਜੋ ਸਰਦਾਰ ਵਿਕਰਮਜੀਤ ਸਿੰਘ ਮਜੀਠੀਆ ਦੇ ਘਰੇ ਇੱਕ ਡਾਕੂ ਵਾਂਗੂੰ ਪੁਲਿਸ ਨੇ ਰੇਡ ਕੀਤਾ ਉਹਦੀ ਸਖਤ ਸ਼ਬਦਾਂ ਚ ਨਿਖੇਧੀ ਕਰਦੀ ਹਾਂ ਯਾਦ ਰਹੇ ਕਿ ਆਪਾਂ ਆਪਣੇ ਸਭ ਦੇ ਪਰਿਵਾਰ ਨੇ ਅ ਵਿਕਰਮ ਮਜੀਠੀਆ ਦੀ ਜਿਹੜੀ ਵਾਈਫ ਆ ਉਹ ਪੰਜਾਬ ਦੀ ਇੱਕ ਚੁਣੀ ਹੋਈ ਐਮਐਲਏ ਆ ਉਹਦੇ ਜੋ ਛੋਟੇ-ਛੋਟੇ ਬੱਚੇ ਨੇ ਔਰ ਜੋ ਇਹ ਅ ਰੇਡ ਹੋਇਆ ਨਾ ਵਿਜੀਲੈਂਸ ਵੱਲੋਂ ਇਹ ਇਹਦਾ ਮਕਸਦ ਸਿਰਫ ਇੱਕ ਆ ਤੇ دہشت ਪਾਉਣੀ ਆ ਸਾਰੇ ਪੰਜਾਬ ਦੇ ਵਿੱਚ ਵਿਰੋਧੀਆਂ ਨੂੰ ਇੱਕ ਸੁਨੇਹਾ ਦੇਣਾ ਕਿ ਕਿਵੇਂ ਅਸੀਂ ਆਪਣੇ ਵਿਰੋਧੀਆਂ ਦੇ ਘਰਾਂ ਦੇ ਅੰਦਰ ਵੜ ਕੇ ਡਾਕਾ ਮਾਰ ਕੇ ਉਹਨਾਂ ਦੇ ਬੱਚਿਆਂ ਨੂੰ ਉਹਨਾਂ ਦੇ ਪਰਿਵਾਰਾਂ ਨੂੰ ਭੈ ਪੀਤ ਕਰਕੇ ਅਸੀਂ ਪੰਜਾਬ ਦੀ ਆਵਾਜ਼ ਬੰਦ ਕਰਾਉਣੀ ਜਾਣਦੇ ਹਾਂ ਇਹ ਕਰਤੂਤ ਹੈ ਭਗਵੰਤ ਮਾਨ ਦੇ ਔਰ ਇਹਦੇ ਪਿੱਛੇ ਅਰਵਿੰਦ ਕੇਜਰੀਵਾਲ ਦਾ ਬਹੁਤ ਵੱਡਾ ਹੱਥ ਹੈ ਇਹ ਉਹਦੇ ਕਹਿਣ ਤੇ ਹੋ ਰਿਹਾ ਸਾਰਾ ਕੁਝ ਔਰ ਮੈਂ बार-बार ਕਹਿ ਰਿਹਾ ਸੀਗਾ ਕਿ ਅੱਜ ਪੰਜਾਬ ਪੁਲਿਸ ਸਟੇਟ ਵਿੱਚ ਤਬਦੀਲ ਹੋ ਗਿਆ ਪੁਲਿਸ ਰਾਜ ਇੱਥੇ ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਹੋ ਰਹੇ ਨੇ ਪੰਜਾਬ ਦੇ ਥਾਣਿਆਂ ਵਿੱਚ ਇਹ ਸਟਾਫਾਂ ਵਿੱਚ ਨੌਜਵਾਨਾਂ ਨੂੰ ਉਹਨਾਂ ਦੇ ਪ੍ਰਾਈਵੇਟ ਪਾਰਟਸ ਤੇ ਕਰੰਟ ਲਾ ਕੇ 3 ਡਿਗਰੀ ਟੌਰਚਰ ਕਰਕੇ ਮਾਰਿਆ ਜਾ ਰਿਹਾ ਵਾ ਲੇਕਿਨ ਸਰਕਾਰ ਦੇ ਉੱਤੇ ਕੋਈ ਜੂਨੀ ਸਰ ਕਰੇ ਔਰ ਦੂਸਰੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਵਿਜੀਲੈਂਸ ਦਾ ਛਾਪਾ ਹੈ ਇਹ ਅਗਰ ਵਿਜੀਲੈਂਸ ਜੇ ਤੁਸੀਂ ਵਿਕਸਿਤ ਦੇਸ਼ਾਂ ਵਿੱਚ ਜਾਓਗੇ ਜਾਂ ਇਵਨ ਆਪਣੇ ਦੇਸ਼ ਵਿੱਚ ਵੀ ਤੁਸੀਂ ਇਹ ਕਹਿਣਾ ਚਾਹੋਗੇ ਨਾ ਕਿ ਸਰੋਤਾਂ ਤੋਂ ਜ਼ਿਆਦਾ ਆਮਦਨ ਜਾਂ ਜਾਇਦਾਦ ਬਣਾਈ ਹੈ ਵਿਕਰਮਜੀਤ ਸਿੰਘ ਨੇ ਤੇ ਉਹਦੀ ਤੁਸੀਂ ਪੂਰੀ ਤਹਿਕੀਕਤ ਕਰੋ ਕੁਐਸਚਨਿੰਗ ਕਰੋ ਉਹਦੇ ਤੋਂ ਸਬੂਤ ਮੰਗੋ ਉਹਦੇ ਤੋਂ ਵੇਰਵਾ ਮੰਗੋ ਉਹਦੇ ਸਾਰੇ ਬੈਂਕ ਅਕਾਊਂਟ ਵੈਸੀ ਪੁਲਿਸ ਲੈ ਸਕਦੀ ਆ ਔਰ ਸਾਰਾ ਮਸਲਾ ਚੱਕ ਕੇ ਤੁਸੀਂ ਅਦਾਲਤ ਵਿੱਚ ਰੱਖ ਦਿਓ ਜਿਵੇਂ ਕਿਸੇ ਵੇਲੇ ਕੈਪਟਨ ਅਮਰਿੰਦਰ ਸਿੰਘ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਉਹਨਾਂ ਦੇ ਪਰਿਵਾਰ ਦਾ ਜਿਹੜਾ ਡਿਸਪਰੋਪੋਰਸ਼ਨੇਟ ਐਸੈਟ ਦਾ ਕੇਸ ਸੀਗਾ ਉਹ ਸਾਰਾ ਚੱਕ ਕੇ ਸ਼ਾਇਦ ਮੁਹਾਲੀ ਦੀ ਅਦਾਲਤ ਵਿੱਚ ਰੱਖ ਦਿੱਤਾ ਸੀਗਾ ਅਦਾਲਤ ਦੀ ਮਰਜ਼ੀ ਆ ਉਹਨਾਂ ਨੂੰ ਤਲਬ ਕਰੇ ਉਹਨਾਂ ਨੂੰ ਜੇਲ੍ਹ ਭੇਜੇ ਲੇਕਿਨ ਜਿਹੜਾ ਇਹ ਪੁਲਿਸ ਦਾ ਇਸ ਤਰ੍ਹਾਂ ਨਾਲ ਕੰਧਾਂ ਟੱਪ ਕੇ 30 ਆਦਮੀਆਂ ਦੀ ਜਾ ਕੇ دہشت ਪਾਉਣਾ ਔਰ ਇਹਨਾਂ ਦੇ ਕੋਲ ਕੋਈ ਵਾਰੰਟ ਨਹੀਂਗਾ ਯਾਦ ਰਹਿ ਜਦੋਂ ਮੈਨੂੰ ਅਰੈਸਟ ਕੀਤਾ ਸੀ ਮੇਰੇ ਚੰਡੀਗੜ੍ਹ ਦੇ ਘਰੋਂ ਮੈਂ ਬਹੁਤ ਵਾਰ ਪੁੱਛਿਆ ਪੁਲਿਸ ਨੂੰ ਫਾਜ਼ਿਲਕਾ ਤੋਂ ਚੱਲ ਕੇ ਆਏ ਸੀਗੇ ਕਿ ਤੁਹਾਡੇ ਕੋਲ ਕੋਈ ਸਰਚ ਵਾਰੰਟ ਹੈ ਤੁਹਾਡੇ ਕੋਲ ਮੈਨੂੰ ਅਰੈਸਟ ਕਰਨ ਦਾ ਕੋਈ ਵਾਰੰਟ ਹੈ ਕੁਝ ਨਹੀਂ ਸੀਗਾ ਇਹ ਗੈਰਕਾਨੂੰਨੀ ਆ ਔਰ ਜੋ ਕੁਝ ਪਿਛਲੇ ਸਮੇਂ ਭਗਵੰਤ ਮਾਨ ਦੀ ਸਰਕਾਰ ਨੇ ਬਦਲਾਖੋਰੀ ਦੇ ਤਹਿਤ ਜਿੰਨੇ ਮੁਕਦਮੇ ਦਰਜ ਕੀਤੇ ਬਹੁਤੇ ਮੁਕਦਮੇ ਖਾਰਜਕਾ ਹੋ ਚੁੱਕੇ ਨੇ ਬਹੁਤੇ ਮੁਕਦਮੇ ਪੰਜਾਬ ਰਿਆਨ ਹਰਿਆਣਾ ਹਾਈ ਕੋਰਟ ਨੇ ਕਾਸ਼ ਕਰ ਚੁੱਕੇ ਨੇ ਜਿਹੜਾ ਮੇਰੇ ਤੇ ਡਰੱਗਸ ਦਾ ਇਹਨਾਂ ਨੇ ਝੂਠਾ ਮੁਕਦਮਾ ਬਣਾਇਆ ਸੀ 9 ਸਾਲ ਪਹਿਨਾ ਉਹਦੀ ਟ੍ਰਾਇਲ ਸਟੇ ਕੀਤੀ ਹੋਈ ਸੁਪਰੀਮ ਕੋਰਟ ਆਵੰਡਿਆ ਨੇ ਔਰ ਸੁਪਰੀਮ ਕੋਰਟ ਤੋਂ ਭੱਜਦੀ ਪੰਜਾਬ ਸਰਕਾਰ ਉੱਤੇ ਪੇਸ਼ ਨਹੀਂ ਹੋ ਰਹੀ ਹੁਣ ਛੁੱਟੀਆਂ ਤੋਂ ਬਾਅਦ ਉਹ ਕੇਸ ਲੱਗੇਗਾ ਲੇਕਿਨ ਮੈਂ ਸਮਝਦਾ ਕਿ ਬੜੇ ਅਫਸੋਸ ਦੀ ਗੱਲ ਆ ਬੜੇ ਭਗਵੰਤ ਮਾਨ ਲਈ ਬਹੁਤ ਇੱਕਾਇਰਤਾ ਦਾ ਕੰਮ ਹੈ ਕੋਈ ਦਲੇਰੀ ਨਹੀਂਗੀ ਤੁਸੀਂ ਪੰਜਾਬ ਦਾ ਅਧੀ ਪੁਲਿਸ ਦਾ ਤੇ ਅਮਲੇ ਦੇ ਸਹਾਰਾ ਲੈ ਕੇ ਤੇ ਆਪਣੀਆਂ ਵਿਰੋਧੀਆਂ ਦੇ ਉੱਤੇ ਹਮਲੇ ਕਰ ਰਹੇ ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ ਤੇ ਭਗਵੰਤ ਮਾਨ ਨੂੰ ਕਦੀ ਕਿਸੇ ਬੋਕਰ ਪਾਰਟੀ ਦੀ ਜਾਂਚ ਕਰਾਈ ਵਿਜੀਲੈਂਸ ਤੋਂ ਜਿਹੜੇ ਵੱਡੇ ਵੱਡੇ ਆਈਐਸ ਅਫਸਰ ਜਿਨ੍ਹਾਂ ਨੇ ਕਰੋੜਾਂ ਸੈਂਕੜੇ ਕਰੋੜਾ ਰੁਪਏ ਪੰਜਾਬ ਦੇ ਲੁੱਟਲੇ ਨੇ ਬਹੁਤ ਵੱਡੇ ਵੱਡੇ ਕੋਟਾਲੇ ਹੋ ਰਹੇ ਨੇ ਇੱਕ ਸਾਈਜ਼ ਦਾ ਕੋਟਾਲਾ ਹੋ ਰਿਹਾ ਪੰਜਾਬ ਦੇ ਵਿੱਚ ਜੀਐਸਟੀ ਦਾ ਕੋਟਾਲਾ ਹੋ ਰਿਹਾ ਦੇਖੋ ਆਈਐਸ ਅਫਸਰਾਂ ਦੇ ਪਰਿਵਾਰਾਂ ਨੇ ਇੱਕ ਜ਼ਮੀਨ ਐਕਵਾਇਰ ਹੋਣੀ ਸੀ ਮੁਹੱਲੇ ਦੇ ਵਿੱਚ ਬੜੀ ਇੰਪੋਰਟੈਂਟ ਕੀਮਤੀ ਉਹਦੇ ਚ ਫਰਜ਼ੀ ਅ ਅਮਰੂਦਾਂ ਦੇ ਬਾਗ ਦਿਖਾਏ ਸੀਗੇ ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਬਿਜ਼ਨਸ ਨੇ ਤਹਿਕੀਕਾਤ ਵੀ ਕਰ ਲਈ ਸੀ ਮਸਲਾ ਵੀ ਸਾਰਾ ਇਕੱਠਾ ਕਰ ਲਿਆ ਲੇਕਿਨ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਸੋ ਇਹਦਾ ਮਤਲਬ ਪੱਖ کا پੱਖ ਪੱਕਾ ਪਾਤੀ ਕਾਰਵਾਈ ਪੰਜਾਬ ਦੀ ਪੁਲਿਸ ਦੀ ਵਿਜੀਲੈਂਸ ਦੀ ਭਗਵੰਤ ਮਾਨ ਦੀ ਸਰਕਾਰ ਦੀ ਹੋ ਰਹੀ ਆ ਔਰ ਕੇਜਰੀਵਾਲ ਆਪਾਂ ਸਾਰੇ ਜਾਣਦੇ ਕਿ ਵਿਕਰਮ ਮਜੀਠੀਆ ਇੱਕ ਵੋਕਲ ਕ੍ਰਿਟਿਕ ਆ ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦਾ ਸਾਡੇ ਕੋਈ ਮਤਭੇਦ ਹੋ ਸਕਦੇ ਆ ਆਇਡਿਓਲੋਜੀਕਲ ਡਿਫਰੈਂਸ ਪਰ ਮੈਂ ਇਹ ਸਮਝਦਾ ਕਿ ਅੱਜ ਕੱਲੇ ਮੈਨੂੰ ਨਹੀਂ ਸਾਰੀਆਂ ਪਾਰਟੀਆਂ ਦੇ ਆਗੂਆਂ ਨੂੰ ਮੋਰੇ ਆਣ ਕੇ ਵਿਕਰਮ ਮਜੀਠੀਏ ਦੇ ਹੋਏ ਇਸ ਬਦਲਾਖੋਰੀ ਦੇ ਜੋ ਉਹਨਾਂ ਨੇ ਰੇਡ ਕੀਤਾ ਵਾ ਗੈਰ ਕਾਨੂੰਨੀ ਕੀਤਾ ਵਾ ਔਰ ਉਹਦੇ ਤੇ دہشت ਪਾਉਣ ਦੇ ਨਜ਼ਰੀਏ ਨੇ ਕੀਤਾ ਉਹਦੇ ਬੱਚਿਆਂ ਤੇ ਉਹਦੀ ਉਹਦੀ ਘਰਵਾਲੀ ਨੂੰ ਪਹਿ ਪੀਤ ਕਰਨ ਦੇ ਨਜ਼ਰੀਏ ਨੇ ਕੀਤਾ ਇਹ ਸਾਰੇ ਆਗੂਆਂ ਨੂੰ ਆਣ ਕੇ ਉੱਥੇ ਮੋਰੇ ਕੰਡੈਮ ਕਰਨਾ ਚਾਹੀਦਾ ਨਿਖੇਦੀ ਕਰਨੀ ਚਾਹੀਦੀ ਆ ਔਰ ਕੱਠੇ ਹੋ ਕੇ ਇਸ ਜ਼ਾਲਮ ਸਰਕਾਰ ਦੀ ਇਸ ਪੁਲਿਸ ਰਾਜ ਦਾ ਇਸ ਪੁਲਿਸ ਸਟੇਟ ਦਾ ਦਬ ਕੇ ਵਿਰੋਧ ਕਰਨਾ ਚਾਹੀਦਾ ਕਿਉਂਕਿ ਅੱਜ ਵਿਕਰਮ ਜੀਠੀ ਨਾ ਹੋਇਆ ਵਾ ਕੱਲ ਨੂੰ ਕਿਸੇ ਹੋਰ ਨਾ ਹੋ ਸਕਦਾ ਕੱਲੇ ਆਗੂਆਂ ਦੀ ਗੱਲ ਨਹੀਂ ਥੱਲੇ ਜਨਤਾ ਨਾ ਹੋ ਸਕਦਾ ਵਾ ਔਰ ਇੱਕ ਛੋਟੀ ਜੀ ਇਲੈਕਸ਼ਨ ਕਾ ਦੀ ਜਿੱਤ ਲਈ ਹੈ ਪੁੱਤਰਗੇ ਨੇ ਫਿਰ ਔਰ ਜਿਹੜਾ ਅਸਲ ਮੰਡੇਟ ਸੀਗਾ ਉਹ ਲੋਕ ਸਭਾ ਦਾ ਸੀਗਾ 13 ਚੋਂ 10 ਸੀਟਾਂ ਹਾਰ ਕੇ ਕੋਈ ਸਬਕ ਨਹੀਂ ਸਿੱਖਿਆ ਆ ਤਾਂ ਜਿਹੜੀ ਲੁਧਿਆਣੇ ਦੀ ਇਲੈਕਸ਼ਨ ਜਿੱਤੀ ਆ ਆਪਾਂ ਸਾਰੇ ਜਾਣਦੇ ਕਿ ਇੱਕ ਜਮਨੀ ਚੋਣ ਸਰਕਾਰ ਵਾਸਤੇ ਸਾਰਾ ਅਮਲਾ ਪੈਸਾ ਆ ਜਿਹੜਾ ਕਹਿੰਦੇ ਯੁੱਧ ਨਸ਼ੇ ਵਿਰੁੱਧ ਫਰੋਡ ਸ਼ਰਾਬ ਔਰ ਪਤਾ ਨਹੀਂ ਕੀ ਰਾਸ਼ਨ ਤੇ ਕੱਪੜੇ ਵੰਡਦੇ ਸਾਰੇ ਤੁਸੀਂ ਸਾਰਿਆਂ ਨੇ ਫੜ ਲੇ ਗ੍ਰੋਸ ਮਿਸਯੂਜ਼ ਕਰਕੇ ਇੱਕ ਲੁਧਿਆਣਾ ਦੀ ਬਾਈ ਇਲੈਕਸ਼ਨ ਜਮਨੀ ਚੋਣ ਜਿੱਤ ਕੇ ਇਹ ਦੁਬਾਰਾ ਫਿਰ ਲੋਕਾਂ ਨੂੰ ਦਿਖਾਉਣੇ ਚਾਹੁੰਦੇ ਨੇ ਕਿ ਅਸੀਂ ਪੰਜਾਬ ਦੇ ਵਿੱਚ ਕਿਸੇ ਨੂੰ ਬੋਲਣ ਨਹੀਂ ਦੇਵਾਂਗੇ ਅੱਛਾ ਕੇਜਰੀਵਾਲ ਨੂੰ ਮੈਂ ਪੁੱਛਣਾ ਚਾਹਉਣਾ ਕਿ ਇੱਕ ਪਾਸੇ ਤਾਂ ਤੂੰ ਵਿਕਰਮਜੀਠੇ ਤੋਂ ਮਾਫੀ ਮੰਗੀ ਹੋਈ ਹੈ ਜੇ ਤੂੰ ਐਡਾ ਹੀ ਦਲੇਰ ਸੀ ਤੇ ਜੇ ਵਿਕਰਮਜੀਠਿਆ ਐਡਾ ਹੀ ਵੱਡਾ ਗੁਨਾਹਗਾਰ ਸੀਗਾ ਤੇ ਫਿਰ ਉਸ ਡਿਫਰਮੇਸ਼ਨ ਕੇਸ ਵਿੱਚ ਕੇਜਰੀਵਾਲ ਨੇ ਵਿਕਰਮਜੀਠੇ ਤੋਂ ਮਾਫੀ ਕਿਉਂ ਮੰਗੀ ਹੈ ਇਹਦਾ ਮਤਲਬ ਹੈ ਕਿ ਹੁਣ ਪੁਲਿਸ ਦੇ ਰਾਹੀਂ ਆਪਣੀ ਜੋ ਨਫ਼ਰਤ ਇਹਨਾਂ ਦੇ ਮਨਾਂ ਦੇ ਵਿੱਚ ਹੈ ਉਹ ਆਪਣੇ ਵਿਰੋਧੀਆਂ ਦੇ ਖਿਲਾਫ ਕੱਢ ਰਹੇ ਨੇ ਔਰ ਜਦੋਂ ਭਾਜਪਾ ਦੀ ਸਰਕਾਰ ਇਹਨਾਂ ਨੂੰ ਉੱਥੇ ਦਿੱਲੀ ਫੜਦੀ ਹੈ ਈਡੀ ਤੇ ਸੀਬੀਆਈ ਇਹਨਾਂ ਦੇ ਜਾਂਚ ਕਰਦੀ ਹਾਲਾਂਕਿ ਇਹਨਾਂ ਦੇ ਘੁਟਾਲੇ ਬਹੁਤ ਵੱਡੇ ਨੇ ਇਹਨਾਂ ਚਲੋ ਵਿਕਰਮਜੀਤਿਆ ਆ ਪੰਜਾਬ ਦੇ ਤਾਂ ਕੁਝ ਲੱਖਾਂ ਦੇ ਜਾਂ ਕੁਝ 1 2 4 ਕਰੋੜ ਰੁਪਏ ਦਾ ਕੱਢਣ ਕੀ ਗੱਲਾਂ ਉੱਥੇ 2 2000 ਕਰੋੜ ਰੁਪਏ ਦੇ ਘੁਟਾਲੇ ਨੇ 2000 ਕਰੋੜ ਰੁਪਏ ਦਾ ਸ਼ਰਾਬ ਘੁਟਾਲਾ 2000 ਕਰੋੜ ਰੁਪਏ ਦਾ ਕਲਾਸਰੂਮ ਘੁਟਾਲਾ ਜਿੱਦੇ ਚ ਇਹਨਾਂ ਨੇ ਫਿਰ ਅੰਦਰ ਜਾਣਾ ਜਿਲ੍ਹਿਆਂ ਚ ਔਰ ਇਹਨਾਂ ਦੀਆਂ ਜਮਾਨਤਾਂ 1.5 ਸਾਲ ਸਸੋਡਿਆ ਤੇ ਸਤਿੰਦਰ ਜੈਨ ਤੇ ਇਵਨ ਅਰਵਿੰਦ ਕੇਜਰੀਵਾਲ ਲੰਬਾ ਸਮਾਂ ਜੇਲ੍ਹ 'ਚ ਰਹੇ ਸੁਪਰੀਮ ਕੋਰਟ ਤੋਂ ਜ਼ਮਾਨਤਾ ਹੋਈ ਇਹਦਾ ਮਤਲਬ ਕੁਝ ਤਾਂ ਹੋਣਾ ਘੁਟਾਲਿਆਂ ਦੇ ਵਿੱਚ ਹੋਊਗਾ ਜਿਹੜਾ ਸੁਪਰੀਮ ਕੋਰਟ ਤੋਂ ਜਾ ਕੇ ਜ਼ਮਾਨਤਾ ਹੋਈਆਂ ਲੇਕਿਨ ਉਹਨੂੰ ਬਦਲਾਖੂਰੀ ਕਹਿੰਦੇ ਨੇ ਔਰ ਆਪਣੇ ਆਪ ਨੂੰ ਫਿਰ ਹਕ ਥਾਪੜ ਥਾਪੜ ਕੇ ਕਹੀ ਜਾਂਦੇ ਸੀ ਕੱਟੜ ਇਮਾਨਦਾਰ ਸਾਰੇ ਦੇਸ਼ ਵਿੱਚ ਇਹਨਾਂ ਦਾ ਪਰਦਾ ਫਾਸ਼ ਹੋ ਚੁੱਕਾ ਦਿੱਲੀ ਦੀ ਇਲੈਕਸ਼ਨ ਲੋਕਾਂ ਨੇ ਉਥੋਂ ਹਰਾ ਚੁੱਕੇ ਨੇ ਕੇਜਰੀਵਾਲ ਨੂੰ ਆਪਣੀ ਸੀਟ ਤੋਂ ਹਰਾ ਚੁੱਕੇ ਸਸੋਡੀ ਨੂੰ ਆਪਣੀ ਸੀਟ ਤੋਂ ਹਰਾ ਚੁੱਕੇ ਨੇ ਲੇਕਿਨ ਕੋਈ ਇਸ ਗੱਲ ਦਾ ਅਹਿਸਾਸ ਨਹੀਂਗਾ ਉਥੇ ਕਹਿੰਦੇ ਬਦਲਾਖੋਰੀ ਕਰੀ ਬੀਜਪੀ ਤੇ ਜਦੋਂ ਪੰਜਾਬ ਦੇ ਵਿੱਚ ਇਹਨਾਂ ਦੇ ਆਖੇ ਪੁਲਿਸ ਤੇ ਆਪਣੇ ਵਿਰੋਧੀਆਂ ਤੇ ਚਾਹੇ ਕੋਈ ਆ ਚਾਹੇ ਉਹ ਖਹਿਰਾ ਹੋਵੇ ਚਾਹੇ ਬਾਜਵਾ ਦੇਖੋ ਲੀਡਰ ਆਫ ਆਪੋਜੀਸ਼ਨ ਦੇ ਖਿਲਾਫ ਸਿਰਫ ਬੋਲਣ ਤੇ ਇੱਕ ਮਕਦਮਾ ਦਾਇਰ ਕਰਕੇ ਉਹਨੂੰ ਸੱਦਿਆ ਜਾ ਰਿਹਾ ਵਾ ਚਾਹੇ ਉਹ ਹੌਣ ਵਿਕਰਮ ਜੀੱਥੇ ਦੇ ਖਿਲਾਫ ਇਹ ਕਾਰਵਾਈ ਕੀਤੀ ਜਾ ਰਹੀ ਆ ਇੱਥੇ ਕਹਿੰਦੇ ਬਦ ਇੱਥੇ ਕਹਿੰਦੇ ਇਹ ਬੇਈਮਾਨ ਲੋਗ ਨੇ ਇੱਥੇ 도ਗਲੀ ਨੀਤੀ ਹੋ ਗਈ ਨਾ ਉੱਥੇ ਬੀਜੇਪੀ ਜਦੋਂ ਇਹਨਾਂ ਨੂੰ ਫੜਦੀ ਆ ਵੱਡੇ ਵੱਡੇ ਘਟਾਲਿਆਂ 'ਚ ਕਹਿੰਦੇ ਹਮ ਕਟੜ ਇਮਾਨਦਾਰ ਆ ਹਮਾਰੇ ਸਾਥ ਬਦਲਾਖੋਰੀ ਕਰ ਰਹੀ ਬੀਜੇਪੀ ਤੇ ਪੰਜਾਬ ਦੇ ਵਿੱਚ ਕਹਿੰਦੇ ਆ ਕਿ ਅਸੀਂ ਜਿਹੜੇ ਵਿਰੋਧੀਆਂ ਨੂੰ ਬਿਜ਼ਨਸ ਤੇ ਪੁਲਿਸ ਤੋਂ ਰਾਣੀ ਗ੍ਰਿਫਤਾਰ ਕਰ ਰਹੇ ਆ ਇਹ ਸਾਰੇ ਬੇਈਮਾਨ ਲੋਕ ਨੇ ਮਤਲਬ ਕੱਲੇ ਤੁਸੀਂ ਸਾਫ਼ ਸੁਥਰੇ ਦੁੱਧ ਤੋਤੇ ਰਹੇ ਕਦੀ ਘਟਾਰੂ ਚੱਕ ਦੇ ਖਿਲਾਫ ਕੋਈ ਐਕਸ਼ਨ ਲਿਆ ਵਾ ਉਹਦੀ ਪੂਰੀ ਵੈਰੀਫਾਈਡ ਵੀਡੀਓ ਗਵਰਨਰ ਪੰਜਾਬ ਨੇ ਫੋਰੈਂਸਿਕ ਲੈਬ ਤੋਂ ਤੁਹਾਡੇ ਕੋਲ ਪਈ ਆ ਆਉਣ ਵਾਲੇ ਸਮੇਂ ਸਰਕਾਰਾਂ ਸਾਰੇ ਮੁਕਦਮੇ ਖੋਲਣ ਗਿਆ ਕਦੀ ਸਰਾਰੀ ਦੇ ਖਿਲਾਫ ਐਕਸ਼ਨ ਲਿਆ ਕਦੀ ਸਰਬਜੀਤ ਕੋਰ ਮਾਨੂ ਕੋ ਦੇ ਖਿਲਾਫ ਐਕਸ਼ਨ ਲਿਆ ਜਿਹਨੇ ਐਨਆਰਆਈ ਦੀ ਕੋਠੀ ਨਜਾਇਜ਼ ਕਬਜ਼ਾ ਕੀਤਾ ਸੀ ਕਦੀ ਲਾਲਜੀਤ ਭੁੱਲਰ ਦੇ ਬਾਰੇ ਜਿਸ ਨੇ ਹੁਣ ਇੱਕ ਬਹੁਤ ਅੱਛਾ ਐਨਆਰਆਈ ਪਰਿਵਾਰ ਉਹਦੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕੀਤਾ ਉਹ ਵਿਚਾਰੀ ਠੋਕਰਾਂ ਖਾਂਦੀ ਫਿਰਦੀ ਇੱਕ ਔਰਤ ਬਾਹਰੋਂ ਆਣ ਕੇ ਸ਼ਾਇਦ ਕੈਨੇਡਾ ਤੋਂ ਆ ਕੇ ਇੱਥੇ ਜਾਂ ਅਮਰੀਕਾ ਤੋਂ ਆਣ ਕੇ ਇੱਥੇ ਲੜ ਰਹੀ ਹੈ ਵਿਚਾਰੀ ਕਦੀ ਲਾਲਜੀਤ ਭੁੱਲਰ ਦੇ ਖਿਲਾਫ ਕੋਈ ਵਿਜੀਲੈਂਸ ਦੀ ਜਾਂਚ ਕੀਤੀ ਜਾਂ ਤੁਹਾਡੇ ਐਮਐਲਏ ਮਤਲਬ ਫੌਰ ਇਟ ਟੂ ਸੇ ਤੁਸੀਂ ਆਪੇ ਕਹਿੰਦੇ ਕਿ ਸਧਾਰਨ ਘਰਾਂ ਦੇ ਮੁੰਡੇ ਨੇ ਹੁਣ ਦੋ-ਦੋ ਕਿੱल्ल्याਾਂ ਦੀ ਚਾਰ-ਚਾਰ ਕਿੱल्ल्याਾਂ ਦੀ 6-6 ਕਿੱल्ल्याਾਂ ਦੀ ਕੋਠੀਆਂ ਬਣ ਰਹੀਆਂ ਨੇ ਔਰ ਸਾਰੇ ਐਮਐਲਏ ਨੇ ਪੰਜਾਬ ਦੇ ਵਿੱਚ ਵੱਡੇ ਪੱਦਰ ਦੇ ਉੱਤੇ ਪ੍ਰਾਪਰਟੀ ਬਣਾਤੀ ਕਦੇ ਕਿਸੇ ਨੇ ਵਿਜੀਲੈਂਸ ਉਹਨਾਂ ਵੱਲ ਜਾਂਚ ਕਰਨ ਦੀ ਕੋਸ਼ਿਸ਼ ਕੀਤੀ ਕਦੇ ਨਹੀਂ ਕੀਤੀ ਔਰ ਸਾਰੇ ਪੰਜਾਬ ਦੇ ਥਾਣਿਆਂ 'ਚ ਸਾਰੇ ਪੰਜਾਬ ਦੀ ਤਹਿਸੀਲਾਂ ਦੇ ਵਿੱਚ ਲੋਕਾਂ ਦੀ ਦਰਜਾ ਬਰ ਦਰਜਾ ਲੁੱਟ ਹੋ ਰਹੀ ਆ ਹਰ ਸਰਕਾਰੀ ਦਫ਼ਤਰ ਦੇ ਵਿੱਚ ਰੱਜ ਕੇ ਅਫਸਰ ਜਿਹੜੇ ਨੇ ਉਹ ਭ੍ਰਿਸ਼ਟਾਚਾਰ ਕਰ ਰਹੇ ਉਹਨਾਂ ਦੇ ਖਿਲਾਫ ਕਿਸੇ ਨੇ ਕੋਈ ਐਕਸ਼ਨ ਨਹੀਂ ਲੈਣਾ। ਔਰ ਬਹੁਤ ਸਾਰੇ ਇਲਜ਼ਾਮ سنگੀਨ ਸੀਰੀਅਸ ਇਹਨਾਂ ਸਾਰੀ ਆਮ ਆਦਮੀ ਪਾਰਟੀ ਦੇ ਲੋਕਾਂ ਦੇ ਉੱਤੇ ਲੱਗੇ ਲੇਕਿਨ ਕਿਸੇ ਦੇ ਖਿਲਾਫ ਨਹੀਂ ਕੀਤੀ। ਚੁਣ-ਚੁਣ ਕੇ ਵਿਕਰਮਜੀਠੀਏ ਨੂੰ ਗ੍ਰਿਫਤਾਰ ਕਰਨਾ, ਰੇਡ ਕਰਨਾ ਮਤਲਬ ਹੈ ਕਿ ਖਬਰਦਾਰ ਜੇ ਪੰਜਾਬ ਦੇ ਵਿੱਚ ਕੋਈ ਹੋਰ ਬੋਲਿਆ ਖੈਰੇ ਦੇ ਖਿਲਾਫ ਕੰਦਾ ਟੱਪ ਕੇ ਸਵੇਰੇ 4-5 ਵਜੇ ਤੜਕੇ ਨੇਰੇ 'ਚ ਅੰਦਰ ਵੜਨਾ ਬਿਨਾ ਵਰੰਟਾ ਤੋਂ ਮਤਲਬ ਸਿਕਾ ਖਬਰਦਾਰ ਔਰ ਮੈਨੂੰ ਟੀਵੀ ਵਾਲੇ ਔਰ ਕਈ ਵਾਰ ਇਹ ਲੋਕ ਪੁੱਛਦੇ ਇੰਟਰਵਿਊਸ ਕਿ ਜੀ ਆਪੋਜੀਸ਼ਨ ਕੋ ਬੋਲਦੀ ਕਿ ਉਹਨੇ ਐਸੇ ਕਰ ਕਿ ਨਹੀਂ ਨਾ ਬੋਲਦੀ ਅੱਜ ਉਹਦੇ ਬੱਚੇ ਨੇ ਉਹਦੀ ਉਹਦੇ ਘਰ ਵਾਲੀ ਆ ਉਥੇ ਇਲੈਕਟਿਡ ਐਮ ਐਲ ਏ ਉਹਦਾ ਪਰਿਵਾਰ ਹੈ ਅੱਜ ਜਿਹੜਾ ਸਾਰਾ ਪੰਜਾਬ ਇਹ ਦ੍ਰਿਸ਼ ਦੇਖ ਰਿਹਾ ਲਾਈਵ ਉਹਨਾਂ ਨੇ ਦਿਖਾਇਆ ਸਾਰਾ ਕਿਵੇਂ ਉਹਨਾਂ ਦੇ ਘਰ ਵਿੱਚ 30 ਆਦਮੀ ਅੰਦਰ ਵੜ ਕੇ ਬਿਨਾਂ ਸਰਚ ਵਾਰੰਟ ਤੋਂ ਬਿਨਾਂ ਅਰੈਸਟ ਵਾਰੰਟ ਤੋਂ ਉਹਨੂੰ ਜਿਹੜਾ ਗ੍ਰਿਫਤਾਰ ਕਰਨ ਕੀਤਾ ਜਾ ਰਿਹਾ ਜਾਂ ਉਹਦੇ ਘਰ ਛਾਪਾ ਮਾਰਿਆ ਇਹ ਸਾਰੇ ਪੰਜਾਬ ਦੇ ਵਿੱਚ ਆਵਾਜ਼ ਦੁਵਾਏ ਜਾ ਰਹੀ ਆ ਇਸੇ ਨੂੰ ਕਹਿੰਦੇ ਨੇ ਅਨ ਐਲਾਨੀ ਇਮਰਜੈਂਸੀ ਇਸੇ ਨੂੰ ਕਹਿੰਦੇ ਸਾਡੇ ਹਕੂਕ ਦਾ ਕਾਹਨ ਹੋਣਾ ਔਰ ਜਿਹੜੀਆਂ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਭਗਵੰਤਾਨ ਲਾਦੇ ਯਾਰ ਐਵੇਂ ਸ਼ਰਮ ਆਉਂਦੀ ਹੋਣੀ ਤੈਨੂੰ ਜੂ ਪਿੱਛੇ ਮੁੜ ਕੇ ਦੇਖਦਾ ਹੋਵੇਂਗਾ ਸ਼ਹੀਦ ਭਗਤ ਸਿੰਘ ਅਗਰ ਚੀਤ ਭਗਤ ਸਿੰਘ ਤੇ ਬਾਬਾ ਸਾਹਿਬ ਅੰਬੇਦਕਰ ਦੇਖਦੇ ਹੁੰਦੇ ਤੇ ਇਸ ਪੰਜਾਬ ਨੂੰ ਇੱਕ ਪੁਲਿਸ ਰਾਜ ਵਿੱਚ ਤਬਦੀਲ ਕਰਤਾ ਇਸ ਲਈ ਮੇਰੇ ਵੀਰੋ ਮੈਂ ਪੰਜਾਬ ਦੇ ਲੋਕਾਂ ਨੂੰ ਹੌਕਾ ਦਊਂਗਾ ਕਿ ਆਓ ਤਗੜੇ ਹੋ ਕੇ ਸਾਰੇ ਮਿਲ ਕੇ ਇਸ ਜਿਹੜਾ ਫਰਜ਼ੀ ਰਾਜ ਇੱਕ ਕਿਉਂਕਿ ਹੁਣ ਭਗਵੰਤ ਪਾਣ ਦਾ ਤਾਂ ਜਿਹੜੇ 8-10 ਵੱਡੇ ਡਿਵੈਲਪਮੈਂਟ ਅਥਾਰਟिटीज ਸੀ ਗਮਾੜਾ ਗਲਾਡਾ ਲੁਧਿਆਣਾ ਅੰਮ੍ਰਿਤਸਰ ਸਾਰੀਆਂ ਅਥਾਰਟिटीज ਦਾ ਉਹਦੇ ਕੋਲ ਚਾਰਜ ਖੋ ਕੇ ਅਧਿਕਾਰ ਖੋ ਕੇ ਤੇ ਚੀਫ ਸੈਕਟਰੀ ਨੂੰ ਦਿੱਤਾ ਅੱਜ ਪੰਜਾਬ ਦੇ ਵਿੱਚ ਗੈਰ ਪੰਜਾਬੀ ਬੀਜੀਪੀ ਪੰਜਾਬ ਦਾ ਗੈਰ ਪੰਜਾਬੀ ਆ ਚੀਫ ਸੈਕਟਰੀ ਪੰਜਾਬ ਦਾ ਗੈਰ ਪੰਜਾਬੀ ਆ ਜਿਹੜਾ ਹੋਮ ਸੈਕਟਰੀ ਪੰਜਾਬ ਦਾ ਗੈਰ ਪੰਜਾਬੀ ਆ ਔਰ ਸਾਰੇ ਮੰਤਰੀਆਂ ਦੇ ਵਿੱਚ ਇੱਕ ਇੱਕ ਗੈਰ ਪੰਜਾਬੀ ਉੱਥੋਂ ਦਿੱਲੀੋਂ ਲਿਆ ਕੇ ਬਿਠਾਏ ਹੋਏ ਨੇ ਬੰਦੇ ਔਰ ਚੀਫ ਮਿਨਿਸਟਰ ਦੇ ਦਫ਼ਤਰ ਦੇ ਉੱਤੇ ਕਬਜ਼ਾ ਕੀਤਾ ਹੋਇਆ ਤੇ ਕੇਜਰੀਵਾਲ ਆਪਣੀ ਕਿੜ ਕੱਟ ਰਿਹਾ ਕੇਜਰੀਵਾਲ ਨਾਲੋਂ ਦੋਗਲਾ ਬੰਦਾ ਮੈਂ ਸਮਝਦਾ ਦੋਰੇ ਮਾਪਦਣ ਦਾ ਉੱਥੇ ਕੋਠਿਆਂ ਤੇ ਚੜ ਕੇ ਚੀਕਾ ਮਾਰਦੇ ਹਮਾਰੇ ਕੋ ਬੀਜੇਪੀ ਤੰਗ ਕਰ ਰਹੀ ਹੈ ਬਦਲਾਖੋਰੀ ਕਰ ਰਹੀ ਹੈ ਤੇ ਇੱਥੇ ਤੁਸੀਂ ਪੰਜਾਬ ਦਾ ਵਿਜੀਲੈਂਸ ਡਿਪਾਰਟਮੈਂਟ ਦੋ ਤਿੰਨ ਡੀਏਜੀਪੀਜ਼ ਨੇ ਕੰਮ ਨਹੀਂ ਕੀਤਾ ਇਹਨਾਂ ਦੇ ਕਹਿੰਦੇ ਚਾਹੇ ਵਰਿੰਦਰ ਕੁਮਾਰ ਸੀ ਚਾਹੇ ਨਗੇਸ਼ਵਰ ਰੌ ਸੀ ਤੈ ਉਸ ਤੋਂ ਬਾਅਦ ਐਸਪੀਐਸ ਪਰਮਾਰ ਸੀ ਇਹਨਾਂ ਨੇ ਚੌਥਾ ਬੰਦਾ ਲੱਗ ਲੱਭ ਕੇ ਤੇ ਵਿਕਰਮ ਦੇ ਘਰ ਜਿਹੜਾ ਅੱਜ ਛਾਪਾ ਮਾਰਿਆ ਮੈਂ ਦੁਬਾਰਾ ਫਿਰ ਕਹਿਣਾ ਚਾਹਣਾ ਮੇਰੀ ਪਾਰਟੀ ਦਾ ਅਲੱਗ ਆ ਪਾਰਟੀ ਭਾਵੇਂ ਕੋਈ ਹੋਵੇ ਸਾਡੇ ਸ਼੍ਰੋਮਣੀ ਅਕਾਲੀ ਦਲ ਨਾਲ 100 ਵਾਰੀ મત ਭੇਦ ਹੋਣ ਲੇਕਿਨ ਕਿਸੇ ਦੇ ਅਧਿਕਾਰਾਂ ਦਾ ਜਦੋਂ ਹਨਨ ਹੋਵੇ ਜਿਹੜੇ ਸਾਡੇ ਫੰਡਮੈਂਟਲ ਰਾਈਟਸ ਨੇ ਜਿਹੜੇ ਸਾਡੇ ਮੌਲਿਕ ਅਧਿਕਾਰ ਆ ਜਦੋਂ ਉਹਦੇ ਉੱਤੇ ਡਾਕਾ ਵੱਜਦਾ ਮੈਨੂੰ ਤਾਂ ਬਹੁਤ ਦੁੱਖ ਹੁੰਦਾ ਔਰ ਮੈਂ ਅਪੀਲ ਕਰੂੰਗਾ ਸਾਰੀਆਂ ਪਾਰਟੀਆਂ ਦੇ ਲੀਡਰਾਂ ਨੂੰ ਵਰਕਰਾਂ ਨੂੰ ਥੱਲੇ ਤੱਕ ਲਾਮਬੰਦ ਹੋਵੋ ਔਰ ਜੇ ਕੋ ਕਾਲ ਦਊਗਾ ਅਗਰ ਉਹ ਕਾਲ ਦੇਣਗੇ ਸਾਰੀਆਂ ਪਾਰਟੀਆਂ ਨੂੰ ਖੁੱਲਾ ਸੱਦਾ ਦੇਣ ਮੈਂ ਜਾਊਂਗਾ ਉੱਥੇ ਉਹਨਾਂ ਦੀ ਮਦਦ ਕਰਨ ਵਾਸਤੇ ਔਰ ਆਉਣ ਵਾਲੇ ਦਿਨਾਂ 'ਚ ਅਗਰ ਮੌਕਾ ਲੱਗਿਆ ਦੇਖਾਂਗੇ ਕਿਦਾਂ ਦਾ ਵਾਤਾਵਰਨ ਹੈ ਪੂਰੀ ਡਟ ਕੇ ਸਪੋਰਟ ਕਰਾਂਗੇ ਕਿਉਂਕਿ ਇਹ ਬੇਇਨਸਾਫੀ ਹੈ ਇਹ ਕੋ ਇਨਸਾਫ ਪਸੰਦੀਦਾ ਰਾਜ ਨਹੀਂ ਹੈ ਕੋਈ ਬਦਲਾਵ ਨਹੀਂ ਹੈ ਇਹ ਬਦਲੇ ਦਾ ਰਾਜ ਪੰਜਾਬ ਦੇ ਵਿੱਚ ਚੱਲ ਰਿਹਾ ਪੁਲਿਸ ਦਾ ਰਾਜ ਜਿਹੜਾ ਪੰਜਾਬ ਦੇ ਵਿੱਚ ਚੱਲ ਰਿਹਾ ਔਰ ਲੋਕੀ ਦਾ ਦਬਣਗੇ ਨਹੀਂ ਮੇਰਾ ਖਲ ਕੇਜਰੀਵਾਲ ਤੇ ਸਸੋਡੀਆਂ ਨੂੰ ਤਾਂ ਬਿਲਕੁਲ ਨਹੀਂ ਪਤਾ ਭਗਵੰਤ ਮਾਨ ਨੂੰ ਤਾਂ ਪਤਾ ਹੋਣਾ ਚਾਹੀਦਾ ਇਦਾਂ ਹੀ ਮੁਗਲਾਂ ਨੇ ਇਦਾਂ ਹੀ ਅੰਗਰੇਜ਼ਾਂ ਨੇ ਸਾਡੇ ਪੁਰਖਿਆਂ ਦੇ ਉੱਤੇ ਜ਼ੁਲਮ ਕੀਤਾ ਤਸ਼ੱਦਦ ਕੀਤਾ ਉਹਦੀ ਆਵਾਜ਼ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਲੇਕਿਨ ਇੱਥੇ ਆਵਾਜ਼ ਪੰਜਾਬ ਦੀ ਕੋਈ ਬੰਦ ਨਹੀਂ ਕਰਾ ਸਕਿਆ ਮੇਰੀ ਹਮਦਰਦੀ ਆ ਵਿਕਰਮਜੀਤਿਆ ਦੇ ਪਰਿਵਾਰ ਨਾਲ ਇਸ ਕਰਕੇ ਹਮਦਰਦੀ ਆ ਕਿ ਉਹਨਾਂ ਦੇ ਘਰ ਪਰਿਵਾਰ ਆ ਉਹਦੇ ਪੇਰੈਂਟਸ ਨੇ ਬਜ਼ੁਰਗ ਨੇ ਉਹਦੇ ਮਾਤਾ ਔਰ ਪਿਤਾ ਬਜ਼ੁਰਗ ਨੇ ਉਹ ਜਿਹੜੀ ਉਹਦੇ ਕਰੋ ਉਹਦੀ ਵਾਈਫ ਜਿਹੜੀ ਹੈ ਇੱਕ ਅੱਛੀ ਫੈਮਿਲੀ ਨੂੰ ਬਿਲੋਂਗ ਕਰਦੀ ਆ ਬੜੀ ਲਿਖੀ ਔਰਤ ਆ ਔਰ ਮਜੀਠੇ ਹਲਕੇ ਦੇ ਲੋਕਾਂ ਨੂੰ ਐਮਐਲਏ ਚੁਣ ਕੇ ਬਣਾ ਕੇ ਭੇਜਿਆ ਇਸ ਕਰਕੇ ਜੋ ਕੁਝ ਤੁਸੀਂ ਉਹਦੇ ਨਾਲ ਕਰ ਰਹੇ ਹੋ ਤੇ ਬਹੁਤ ਦੁੱਖਦਾਈ ਆ ਮੇਰੀ ਦਿਲੋਂ ਹਮਦਰਦੀ ਉਹਨਾਂ ਦੇ ਨਾਲ ਆ ਔਰ ਮੈਂ ਉਸ ਅਕਾਲ ਪੁਰਖ ਦੇ ਅੱਗੇ ਅਰਦਾਸ ਵੀ ਕਰਦਾ ਕਿ ਪਰਮਾਤਮਾ ਪੰਜਾਬ ਦੇ ਲੋਕਾਂ ਨੂੰ ਸ਼ਕਤੀ ਇਹ ਦੇ ਕਿ ਅਸੀਂ ਇਸ ਗੁਲਾਮੀ ਦੇ ਜੂਲੇ ਨੂੰ ਲਾ ਸਕੀਏ ਇਹ ਜਿਹੜੀਆਂ ਸਾਡੇ ਉੱਤੇ ਇਹਨਾਂ ਨੇ ਗੁਲਾਮੀ ਦੀਆਂ ਜੋ ਇਹਨਾਂ ਨੇ ਸਾਡੇ ਤੇ ਡਾਕਾ ਮਾਰਿਆ ਵਾ ਇਸ ਤੋਂ ਅਸੀਂ ਆਜ਼ਾਦ ਕਰ ਸਕੇ ਪੰਜਾਬ ਨੂੰ ਔਰ ਆਪਣੇ ਪੰਜਾਬ ਨੂੰ ਦੁਬਾਰਾ ਲੀਹਾਂ ਤੇ ਲਿਆ ਸਕੀ ਤੇ ਰੂਲ ਆਫ ਲਾ ਸਟੈਬਲਿਸ਼ ਕਰ ਸਕੀ ਅੱਜ ਰੂਲ ਆਫ ਲਾ ਨੀਗਾ ਜੰਗਲ ਦਾ ਰਾਜ ਆ ਤੇ ਪੁਲਿਸ ਸਟੇਟ ਆ ਮੈਂ ਸਭ ਨੂੰ ਅਪੀਲ ਕਰੂੰਗਾ ਜਦੋਂ ਵੀ ਕਿਤੇ ਕੋਈ ਕਾਲ ਦੇਣ ਇਹ ਹਮ ਹਮਾ ਕੇ ਇਹਨਾਂ ਦੀ ਮਦਦ ਤੇ ਪਹੁੰਚ ਕੇ ਤੇ ਲੋਕ ਕਿਉਂਕਿ ਦੇਖੋ ਲੋਕ ਰਾਜ ਵਿੱਚ ਜਨਤਾ ਦੀ ਆਵਾਜ਼ ਬਹੁਤ ਭਾਰੀ ਹੁੰਦੀ ਆ ਬਹੁਤ ਵੱਡੀ ਹੁੰਦੀ ਤੁਸੀਂ ਦੇਖਿਆ ਅਗੇ ਲੋਕਾਂ ਨੇ ਇਦਾਂ ਦੇ ਫਰਜ਼ੀ ਜਿਹੜੇ ਇਹਨਾਂ ਨੇ ਮੁਕਦਮੇ ਬਣਾਏ ਸੀ ਜਿਹੜੇ ਐਕਟਿਵਿਸਟ ਸੀਗੇ ਉਹਨਾਂ ਨੂੰ ਛਡਵਾਇਆ ਵਾ ਕੱਟ ਕਰ ਕਰਕੇ ਔਰ ਜੋ ਕੁਝ ਇਹਨਾਂ ਨੇ ਪਿੱਛੇ ਕੀਤਾ ਇਹ ਤਾਂ ਕੋਈ ਸਬਕ ਨਹੀਂ ਸਿੱਖਿਆ ਯਾਦ ਆ ਕੇਜਰੀਵਾਲ ਤੇ ਸਸੋਡੀਆਂ ਤੇ ਭਗਵੰਤ ਮਾਨ ਉਧਰ ਬੀਜੇਪੀ ਨੂੰ ਕੁਛ ਨਾ ਬੰਦ ਕਰ ਦਿਓ ਉੱਥੇ ਤਗੜੇ ਹੋ ਕੇ ਇਹ ਕਹੋ ਕਿ ਅਸੀਂ ਬੇਈਮਾਨ ਆ ਸਾਡੇ ਖਿਲਾਫ ਕਾਰਵਾਈ ਹੋ ਰਹੀ ਆ ਤੇ ਫਿਰ ਇੱਥੇ ਜੋ ਮਰਜ਼ੀ ਤੁਸੀਂ ਕਰੀ ਚੱਲੋ ਔਰ ਮੈਂ ਸਮਝਦਾ ਕਿ ਇਹ ਜਿਹੜਾ ਦੌਰ ਆ ਇਹਨਾਂ ਦਾ ਇਹ ਹੁਣ ਦੁਬਾਰਾ ਹੋਰ ਨਾਲ ਲੋਕਾਂ ਦੇ ਉੱਤੇ ਵੀ ਇਹ ਏ ਇਦਾਂ ਦੇ ਝੂਠੇ ਰੇਡ ਫਰਜ਼ੀ ਮੁਕਦਮੇ ਜੇਲ੍ਹਾਂ ਇਹਨਾਂ ਦੀ ਇਹਨਾਂ ਨੂੰ ਇਹਨਾਂ ਦੀ ਮਨ ਨੂੰ ਸ਼ਾਂਤੀ ਮਿਲਦੀ ਜਦੋਂ ਬੰਦਾ ਕੋਲ ਜੇਲ੍ਹ ਚਲ ਜਾਂਦਾ ਮੈਨੂੰ ਜੇਲ੍ਹ ਸੁਟਿਆ ਤੁਸੀਂ ਹੈਰਾਨ ਹੋਵੋਗੇ ਕਿ ਚਲੋ ਜਿਹੜਾ ਬਾਹਰਲਾ ਕੰਪਾਊਂਡ ਹੁੰਦਾ ਨਾ ਜਿਹੜੀ ਜੇਲ੍ਹਸ ਮੈਨੂੰ ਰੱਖਿਆ ਸੀਗਾ ਉੱਥੇ ਤਾਂ ਸੀਸੀਟੀਵੀ ਲਾਉਂਦੇ ਨੇ ਹਾਲਾਂਕਿ ਮੈਂ ਤਾਂ ਅੰਦਰ ਇਕੱਲਾ ਹੀ ਸੀਗਾ ਪਰ ਮੇਰੇ ਉਸ ਕੰਪਾਊਂਡ ਦੇ ਵਿੱਚ ਬਾਹਰ ਤਾਂ ਸੀਸੀਟੀਵੀ ਲਾਇਆ ਸੀ ਕੋਈ ਪ੍ਰੋਬਲਮ ਨਹੀਂ ਜਿਹੜੀ ਬੈਰਕ ਦੇ ਵਿੱਚ ਮੈਨੂੰ ਰੱਖਿਆ ਸੀਗਾ ਉਹਦੇ ਅੰਦਰ ਲਾਇਆ ਸੀ ਕੈਮਰਾ ਤੇ ਮੈਨੂੰ ਲੱਗਦਾ ਜਦੋਂ ਮੈਨੂੰ ਅੰਦਰ ਦੇਖਦੇ ਹੋਣਗੇ ਭੁੰਜੇ ਪੇ ਯਾ ਜਿਹੜੀ ਉਸ ਜਿਹੜੀ ਸਿੱਖਾਂ ਦੇ ਰਾਹੀਂ ਰੋਟੀ ਮਿਲਦੀ ਆ ਜਾਂ ਉਥੇ ਜੋ ਮੇਰਾ ਜੋ ਅਸੀਂ ਕਰ ਰਹੇ ਸੀਗੇ ਉਹ ਮੈਨੂੰ ਲੱਗਦਾ ਕਿ ਜੇਲ੍ਹ ਵਾਲੇ ਕਲਿੱਪ ਬਣਾ ਬਣਾ ਕੇ ਕੇਜਰੀਵਾਲ ਤੇ ਭਗਵੰਤਪਨ ਨੂੰ ਭੇਜਦੇ ਹੋਣੇ ਆ ਤੇ ਉਸ ਨੂੰ ਇੰਜੋਏ ਕਰਦੇ ਨੇ ਯਾਦ ਰਹੇ ਇਹ ਰਾਜ ਸਦਾ ਨਹੀਂ ਰਹਿੰਦਾ ਇਹ ਬਦਲਣਾ ਵਾ ਔਰ ਜਿੱਦਣ ਬਦਲਿਆ ਇਨਾ ਹੀ ਬੰਦਿਆਂ ਨੇ ਆ ਜਿਹੜੇ ਪੁਜਲੈਂਸ ਦੇ ਵਿਕਰਮ ਦੇ ਘਰ ਗਏ ਨੇ ਨਾ ਇਹਨਾਂ ਬੰਦਿਆਂ ਨੇ ਇਹਨਾਂ ਬੰਦਿਆਂ ਨੇ ਹੀ ਤੁਹਾਨੂੰ ਵੀ ਜਾ ਕੇ ਗ੍ਰਿਫਤਾਰ ਕਰਕੇ ਇਸੇ ਤਰ੍ਹਾਂ ਜੀਲਾਂ ਵਿੱਚ ਸੁਟਣਾ ਹਲੇ ਵੀ ਸਮਾਂ ਆ ਸੁਧਰ ਜਾਓ। ਔਰ ਉਸ వైਗੁਰੂ ਕਾਲਪੁਰਖ ਈਸ਼ਵਰ ਅੱਲਾ ਰੱਬ ਗੋਡ ਉਹ ਤੋਂ ਡਰੋ। ਉਹਦਾ ਭੈ ਕਰੋ। ਨਾ ਤਾਂ ਤੁਸੀਂ ਤਾਂ ਜ਼ਿੰਦਗੀ ਇੱਥੇ ਰਹਿਣਾ ਵਾ ਤੇ ਨਾ ਤੁਹਾਡਾ ਰਾਜ ਤਾਂ ਜ਼ਿੰਦਗੀ ਰਹਿਣਾ ਵਾ। ਸਮਾ ਪਰਵਰਤਨ ਸਮਾ ਬਹੁਤ ਬਲਵਾਨ ਹੁੰਦਾ ਵਾ। ਸਮਾ ਬਦਲਦਾ ਰਹਿੰਦਾ ਵਾ। ਥੋੜਾ ਜਿਆਦਾ ਅੰਦਰ ਆਪਣੀ ਅਕਲ ਨੂੰ ਹੱਥ ਮਾਰ ਕੇ ਇਹਨਾਂ ਕੰਮਾਂ ਤੋਂ ਗੁਰੇਜ਼ ਕਰੋ। ਔਰ ਮੈਂ ਕਹੂੰਗਾ ਕਿ ਹਲੇ ਵੀ ਸਮਾ ਵਾ। ਇਹ ਸਾਰੇ ਝੂਠੇ ਮੁਕਦਮੇ ਨੂੰ ਵਾਪਸ ਲਵੋ। ਹਾਂ। ਅਗਰ ਤੁਹਾਡਾ ਕੋਈ ਮੁਕਦਮਾ ਬਣਦਾ ਵਾ ਤੁਸੀਂ ਚਲਾਨ ਪੇਸ਼ ਕਰ ਦਿਓ ਅਦਾਲਤ ਵਿੱਚ ਜੋ ਤੁਸੀਂ ਤੱਥ ਇਕੱਠੇ ਕੀਤੇ ਉਹਦੀ ਵੇਰਵਾ ਉਹਦੀ ਪ੍ਰਾਪਰਟੀ ਦਾ ਆ ਲੈਟ ਦੀ ਕੋਰਟ ਡਿਸਾਈਡ ਨਾ ਕਿ ਤੁਸੀਂ ਅ ਅੱਜ ਕੀ ਹੋ ਰਿਹਾ ਕਿ ਪੰਜਾਬ ਦੇ ਵਿੱਚ ਪੁਲਿਸ ਵੀ ਭਗਵੰਤ ਮਾਨ ਤੇ ਕੇਜਰੀਵਾਲ ਆ ਪ੍ਰੋਸੀਕਿਊਸ਼ਨ ਵੀ ਭਗਵੰਤ ਮਾਨ ਤੇ ਕੇਜਰੀਵਾਲ ਆ ਤੇ ਜੱਜ ਦਾ ਰੋਲ ਵੀ ਭਗਵੰਤ ਮਾਨ ਤੇ ਕੇਜਰੀਵਾਲ ਨੇ ਆਪੇ ਹੀ ਲੋਕਾਂ ਨੂੰ ਗੌਰਮੈਨ ਨੂੰ ਲੱਗਦਾ ਕਿ ਵਿਕਰਮ ਦੇ ਖਿਲਾਫ ਹੁਣ ਬਹੁਤ ਅਨਾਪ-ਸਨਾਪ ਫਾਲਸ ਪ੍ਰੋਪਾਗੈਂਡਾ ਕਰਨਗੇ ਉਹ ਮੰਨਣ ਦੀ ਲੋੜ ਨਹੀਂ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਇੱਕੋ ਗੱਲ ਕਹਿ ਨਹੀਂ ਕਿ ਸਾਰੇ ਉਹ ਝੂਠਾ ਪ੍ਰੋਪਗੈਂਡਾ ਆਪਣੇ ਵਿਰੋਧੀਆਂ ਖਿਲਾਫ ਕੀਤਾ ਬਸ ਮੈਨੂੰ ਦੁੱਖ ਹੋਇਆ ਸੀਗਾ ਤਾਂ ਮੈਂ ਸੋਚਿਆ ਕਿ ਮੇਰਾ ਫਰਜ਼ ਬਣਦਾ ਔਰ ਮੈਂ ਜਾ ਕੇ ਅਗਰ ਉਹਨੂੰ ਗ੍ਰਿਫਤਾਰ ਕਰਦੇ ਮੈਂ ਜਾ ਕੇ ਜੇਲ੍ਹ 'ਚ ਵੀ ਮਿਲ ਕੇ ਆਉਂਗਾ ਔਰ ਪਰਿਵਾਰ ਨੂੰ ਵੀ ਪਿੱਛੋਂ ਮਿਲ ਕੇ ਆਉਂਗਾ